ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਦਾ ਸੰਸਕਾਰ ਜਿਸ ਦਿਨ ਕੀਤਾ, ਉਸ ਸੰਸਕਾਰ ਵਾਲੇ ਦਿਨ ਨੂੰ ਸਾਰੇ ਸਿੱਖ ਪੰਥ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਸਤਿਗੁਰਾਂ ਦੀ ਸਾਢੇ ਤਿੰਨ ਸੌ ਸਾਲਾ ਉਹ ਜਿਹੜੀ ਸ਼ਹੀਦੀ ਸ਼ਤਾਬਦੀ ਆ, ਉਹ ਮਨਾਈ ਜਾਊਗੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਸ਼ੁਰੂ ਕੀਤੀ ਸੀ, ਤੇ ਅੱਜ ਇਹ ਇਸ ਗੁਰਦੁਆਰਾ ਮੋਤੀ ਬਾਗ ਵਿਖੇ ਇਹਨਾਂ ਦੀ ਐਕਚੁਅਲ ਸੈਰੇਮੋਨੀਅਲ ਤੌਰ ਦੇ ਉੱਤੇ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਉਹ ਅੱਜ ਸ਼ੁਰੂਆਤ ਉਹਨਾਂ ਦੀ ਪਿਛਲੇ ਦਿਨਾਂ ਤੋਂ ਹੋ ਗਈ, ਤੇ ਜਿਹਦੇ ਲਈ ਅੱਜ ਗੁਰਮਤਿ ਦਾ ਵੱਡਾ ਜਿਹੜਾ ਇੱਥੇ ਸਮਾਗਮ ਜਿਹੜਾ ਆ ਉਹ ਰਚਿਆ ਗਿਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਸਤਿਗੁਰੂ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਉਹ ਵੀ ਮਨਾਇਆ ਜਾ ਰਿਹਾ। ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾਇਆ ਜਾ ਰਿਹਾ। ਇਹ ਭਾਵੇਂ ਸਮਾਗਮ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਸੀਸਗੰਜ ਵਿਖੇ ਮਨਾਏ ਜਾਣੇ ਆ, ਪਰ ਇਹਨਾਂ ਦੀ ਸ਼ੁਰੂਆਤ ਜਿਹੜੀ ਉਹ ਅੱਜ ਰਸਮੀ ਤੌਰ ਦੇ ਉੱਤੇ ਇੱਥੇ ਕਰ ਦਿੱਤੀ ਆ। ਤੇ ਮੈਂ ਸਾਰੇ ਹੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਕਿ ਸਤਿਗੁਰਾਂ ਨੇ ਆਪਣੀ ਸ਼ਹਾਦਤ ਜੇ ਨਾ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਮੁਲਕ ਦਾ ਕੋਈ ਨਕਸ਼ਾ ਹੋਰ ਹੀ ਹੁੰਦਾ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕਰਕੇ ਆਪਣਾ ਸੀਸ ਬਲੀਦਾਨ ਕਰਕੇ ਇੱਥੇ ਇੱਕ ਫਿਰਕਾ, ਜਿਸ ਫਿਰਕੇ ਦੇ ਉੱਤੇ ਬੜਾ ਭਾਰੀ ਉਸ ਵੇਲੇ ਦੇ ਰਾਜਾ ਸ਼ਾਹੀ ਜਿਹੜੇ ਮੁਸਲਮਾਨੀ ਸਾਡੇ ਰਾਜੇ ਸੀ, ਉਹਨਾਂ ਨੇ ਬੜਾ ਤਸ਼ੱਦਦ ਕੀਤਾ ਸੀ। ਹਜ਼ੂਰ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਉਹ ਸਾਰਿਆਂ ਨੂੰ ਆਪਣੇ ਗਲ ਦੇ ਨਾਲ ਲਾਇਆ। ਤੇ ਮੈਂ ਨਿਮਰਤਾ ਸਹਿਤ ਕਈ ਵਾਰੀ ਅੱਗੇ ਵੀ ਬੇਨਤੀ ਕਰ ਚੁੱਕਾ ਕਿ ਜੇ ਗੁਰੂ ਸਾਹਿਬ ਜੀ ਨੇ ਏਡਾ ਵੱਡਾ ਪਰਉਪਕਾਰ ਕੀਤਾ ਇਸ ਮੁਲਕ ਦੇ ਉੱਤੇ, ਇਸ ਧਰਤੀ ਦੇ ਉੱਤੇ, ਤੇ ਹੁਣ ਸਤਿਗੁਰਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਜਿਹੜੇ ਵਾਅਦੇ ਕੀਤੇ ਸੀ, ਜਿਹੜੀ ਨੋਟੀਫਿਕੇਸ਼ਨ ਕੀਤੀ ਸੀ ਉਹ ਸੈਂਟਰ ਸਰਕਾਰ ਹੁਣ ਲਾਗੂ ਕਰ ਦੇਵੇ, ਤਾਂ ਕਿ ਇਹ ਪਤਾ ਲੱਗੇ ਵੀ ਸਤਿਗੁਰਾਂ ਦੀ ਇਹ ਜਿਹੜੀ ਸ਼ਹੀਦੀ ਸ਼ਤਾਬਦੀ ਆ, ਇਹ ਸ਼ਤਾਬਦੀ ਵਿੱਚ ਸਰਕਾਰ ਵੀ ਆਪਣੇ ਤੌਰ 'ਤੇ ਆਪਣਾ ਯੋਗਦਾਨ ਪਾ ਰਹੀ ਹੈ। ਸੋ ਇਹਦੇ ਲਈ ਅਸੀਂ ਵੱਖ-ਵੱਖ ਕਮੇਟੀਆਂ ਵੀ ਐਗਜ਼ੀਕਿਊਟ ਕੀਤੀਆਂ। ਚੌਦਾਂ ਤਰੀਕ ਨੂੰ ਇੱਕ ਵੱਡੀ ਕਮੇਟੀ, ਉਹਦੀ ਮੀਟਿੰਗ ਵੀ ਕੀਤੀ ਜਾਊਗੀ ਅਤੇ ਇਹਨੂੰ ਅਸੀਂ ਵੱਡੇ ਪੱਧਰ 'ਤੇ ਮਨਾਵਾਂਗੇ, ਕਿਉਂਕਿ ਜਿਸ ਭਾਈਚਾਰੇ ਲਈ ਸਤਿਗੁਰਾਂ ਨੇ ਸ਼ਹਾਦਤ ਕੀਤੀ ਉਹਨਾਂ ਨੂੰ ਵੀ ਸਾਰਿਆਂ ਨੂੰ ਨਿੰਦੇ ਦੇਵਾਂਗੇ। ਜਿੱਥੇ ਮਹਾਨ ਨਗਰ ਕੀਰਤਨ ਸਾਡੇ ਸੈਪਟੰਬਰ ਦੇ ਵਿੱਚ ਸ਼ੁਰੂ ਹੋ ਜਾਣਾ, ਉਹ ਤਕਰੀਬਨ ਆ ਕੇ ਨਵੰਬਰ ਦੇ ਸ਼ੁਰੂ ਦੇ ਵਿੱਚ ਪੰਜਾਬ ਦੀ ਧਰਤੀ 'ਚ ਪਹੁੰਚੂਗਾ, ਸਾਰੇ ਦੇਸ਼ ਦੇ ਵਿੱਚ ਭਰਮਣ ਕਰਕੇ। ਇਸੇ ਤਰ੍ਹਾਂ ਪੰਡਿਤ ਕਿਰਪਾ ਰਾਮ ਜੀ ਦੇ ਮਟੌਰ ਤੋਂ ਉੱਥੋਂ ਵੀ ਇੱਕ ਨਗਰ ਕੀਰਤਨ ਜਿਹੜਾ ਹੈ ਉਹਦੀ ਪ੍ਰਾਰੰਭਤਾ ਕਰਕੇ ਜੰਮੂ ਤੋਂ ਉਹਦੀ ਸ਼ੁਰੂਆਤ ਕੀਤੀ ਜਾਊਗੀ, ਤੁਰਾਂਗੇ ਕਸ਼ਮੀਰ ਤੋਂ ਹੀ। ਸੋ ਬਹੁਤ ਵੱਡੇ ਜਿਹੜੇ ਸਮਾਗਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਰੱਖੇ ਗਏ ਆ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆ ਕੇ ਇਹਨਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਉਣ ਅਤੇ ਇਸ ਗੁਰੂ ਪਾਤਸ਼ਾਹ ਦੀ ਸ਼ਤਾਬਦੀ ਨੂੰ ਵੱਡੇ ਪੱਧਰ 'ਤੇ ਮਨਾਉਣ ਵੀ।
ਅੱਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਥੱਲੇ ਅੱਜ ਦਾ ਜੋ ਇਹ ਗੁਰਮਤਿ ਸਮਾਗਮ ਹੈ, ਉਹ ਕਰਵਾਇਆ ਜਾ ਰਿਹਾ ਹੈ। ਚਾਰ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਪੰਜ ਨੂੰ ਅੰਮ੍ਰਿਤ ਸੰਚਾਰ ਤੇ ਕਾਲਜਾਂ ਦੇ ਬੱਚਿਆਂ ਵੱਲੋਂ ਪ੍ਰਦਰਸ਼ਨੀ ਤੇ ਉਹਨਾਂ ਨੇ ਰਾਗੀ ਤੇ Shabad Kirtan ਔਰ ਕਵੀਸ਼ਰੀਆਂ ਢਾਡੀ ਦਾ ਪ੍ਰੋਗਰਾਮ ਜੋ ਹੈ ਬਹੁਤ ਵਧੀਆ ਢੰਗ ਨਾਲ ਕੀਤਾ ਹੈ। ਅੱਜ ਸਾਡਾ ਮੁੱਖ ਸਮਾਗਮ ਹੈ ਔਰ ਉਸ ਮੁੱਖ ਸਮਾਗਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਔਰ ਹੋਰ ਸੀਨੀਅਰ ਲੀਡਰਸ਼ਿਪ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਪਹੁੰਚੇ ਨੇ, ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਜੋ ਲਗਾਤਾਰ ਇਸ ਦੀ ਦੇਖ ਰੇਖ ਕਰ ਰਹੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ, ਮੈਂਬਰ ਸਾਹਿਬਾਨ ਸਾਰੇ ਪਹੁੰਚੇ ਨੇ। ਔਰ ਮੈਂ ਪ੍ਰਧਾਨ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਇਹ ਸ਼ਤਾਬਦੀ ਦਾ ਪਹਿਲਾ ਗੁਰਮਤਿ ਸਮਾਗਮ ਪਟਿਆਲੇ ਜ਼ਿਲ੍ਹੇ ਨੂੰ ਦਿੱਤਾ ਹੈ। ਇਸ ਲਈ ਸਾਰੇ ਪਟਿਆਲੇ ਜ਼ਿਲ੍ਹੇ ਵੱਲੋਂ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਸਮੁੱਚੀ ਸੰਗਤ ਨੂੰ, ਖਾਸ ਕਰਕੇ ਨੌਜਵਾਨਾਂ ਨੂੰ, ਕਿ ਅੱਜ ਦੇ ਇਸ ਸ਼ੁਭ ਮੌਕੇ ਤੋਂ ਤੁਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਗੱਲ ਧਾਰਨ ਕਰਕੇ ਜਾਣੀ ਹੈ ਕਿ ਅੰਮ੍ਰਿਤ ਛਕ ਕੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਨਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ।
ਜਿਹੜੇ ਗੁਰੂ ਦੇ ਨਾਂ ਦੇ ਸਿਮਰਨ ਨਾਲ ਹੀ ਨੌ ਸਿੱਧੀਆਂ ਤੇ ਨੌਵੀਂ ਨਿਧੀ ਆ ਜਾਂਦੀ ਹੋਵੇ ਘਰ ਦੇ ਵਿੱਚ, ਤੇ ਉਹਨਾਂ ਦਾ ਦਿਹਾੜਾ ਜਦੋਂ ਪਟਿਆਲੇ ਦੀ ਧਰਤੀ ਤੇ ਸੰਗਤ ਮਨਾਉਂਦੀ ਹੈ ਤਾਂ ਆਪਾਂ ਭਾਗਾਂ ਵਾਲੇ ਹੁੰਦੇ ਆ। ਮੈਂ ਤਾਂ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਉਰੇ ਸੇਵਾ ਚੱਲ ਰਹੀ ਹੈ, ਸੇਵਾ ਆਪਾਂ ਕਰਦੇ ਨਹੀਂ ਹੈ। ਕਈ ਵਾਰ ਆਪਾਂ ਕਹਿੰਦੇ ਨੇ ਮੈਂ ਸੇਵਾ ਕੀਤੀ, ਸੇਵਾ ਕਰਨੀ ਹੈ, ਸੇਵਾ ਗੁਰੂ ਲੈਂਦਾ। ਤਾਂ ਗੁਰੂ ਸਾਹਿਬ ਨੇ ਪਹਿਲੇ ਸਮਾਗਮ ਦੀ ਤਿੰਨ ਸੌ ਪੰਜਾਹ ਸਾਲਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਸ਼ਹੀਦੀ ਦਿਹਾੜਾ, ਉਹਦੀ ਸੇਵਾ ਪਟਿਆਲੇ ਦੀ ਧਰਤੀ ਤੇ ਪਟਿਆਲੇ ਦੇ ਬਸ਼ਿੰਦਿਆਂ ਤੋਂ ਲਈ ਜਾਂ ਪਟਿਆਲੇ ਦੇ ਸਿੱਖ ਸੰਗਤਾਂ ਤੋਂ ਲਈ, ਸੰਪਰਦਾਵਾਂ ਤੋਂ ਲਈ, ਤੇ ਬਹੁਤ ਵੱਡੇ ਤੇ ਅੱਜ ਸਮਾਗਮ ਹੋ ਰਹੇ ਨੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ। ਤੇ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਇੱਥੇ ਆਪਾਂ ਇਹ ਸਮਾਗਮ ਦਾ ਹਿੱਸਾ ਬਣ ਕੇ, ਭਾਵੇਂ ਕਿ ਆਪਾਂ ਕਵੀ ਦਰਬਾਰ ਦਾ ਹਿੱਸਾ ਬਣੀਏ, ਭਾਵੇਂ ਆਪਾਂ ਕੀਰਤਨ ਸੁਣੀ ਸ਼ਰਵਣ ਕਰੀਏ, ਤੇ ਭਾਵੇਂ ਆਪਾਂ ਇੱਥੇ ਦਸਤਾਰਾਂ ਦੇ ਕੈਂਪ ਲਾਏ ਨੇ ਨੌਜਵਾਨਾਂ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤ ਲੰਗ ਜੀ, ਕਰਮੀਨ ਸਾਹਨੀ ਜੀ, ਇਹਨਾਂ ਇਹਨਾਂ ਨੇ ਵੀ ਅਕਾਲੀ ਦਲ ਦੇ ਵੱਲੋਂ ਸ਼ਿਰਕਤ ਕੀਤੀ ਬਹੁਤ ਵੱਡੇ ਤੌਰ ਤੇ। ਧਾਰਮਿਕ ਵੱਡੇ ਲੀਡਰ ਪਹੁੰਚੇ ਨੇ ਇੱਥੇ। ਅਕਾਲੀ ਦਲ ਵੀ ਇਹ ਆਪਣੇ ਐਸ ਜੀ ਪੀ ਸੀ ਦਾ ਹੀ ਵਿੱਚੋਂ ਨਿਕਲਿਆ ਵੀ ਇੱਕ ਜਥੇ ਸਿਆਸੀ ਜਥੇਬੰਦੀ ਹੈ। ਤਾਂ ਮੇਰੀ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਕਿ ਇਸ ਸਮਾਗਮ ਦਾ ਹਿੱਸਾ ਬਣਨਾ ਚਾਹੀਦਾ ਤੇ ਪੂਰਾ ਵਰਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ, ਤੇ ਜਿੱਥੇ ਅੱਜ ਦਾ ਇਹ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮ ਪਿਤਾ ਸਾਹਿਬੇ ਕਮਾਲ ਕਲਗੀਧਰ ਨੀਲੇ ਦੇ ਸ਼ਹਿ ਸਵਾਰ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਗੁਰਿਆਈ ਦਿਵਸ ਹੈ, ਇਹਦਾ ਵੀ ਅੱਜ ਆਪਾਂ ਸੰਗਤਾਂ ਨੂੰ ਬਹੁਤ ਜ਼ੋਰ ਸ਼ੋਰ ਨਾਲ ਇਹਦਾ ਇਹ ਦਿਹਾੜਾ ਮਨਾਉਣਾ ਚਾਹੀਦਾ ਤੇ ਗੁਰੂ ਦੀ ਤੋਂ ਸੇਕ ਸੀਧ ਲੈ ਕੇ ਸਿਧਾਂਤਾਂ ਤੇ ਫਲਸਫੇ ਪਹਿਰਾ ਦੇਣਾ ਚਾਹੀਦਾ, ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ।
ਸੋ ਮੈਂ ਮੈਂ ਸਮਝਦਾ ਕਿ ਅੱਜ ਨੌਜਵਾਨਾਂ ਨੂੰ ਆਪਣੇ ਗੁਰੂ ਗੁਰੂ ਸਾਹਿਬ ਦੀ ਸ਼ਹਾਦਤਾਂ ਨਾਲ, ਉਹਨਾਂ ਦੇ ਆਪਣੇ ਅਮੀਰ ਵਿਰਸੇ ਨਾਲ ਜੋੜਨ ਦੀ ਲੋੜ ਆ। ਸੋ ਯੂਥ ਅਕਾਲੀ ਦਲ ਦੇ ਵੱਲੋਂ ਤੇ ਹੋਰ ਸਾਡੇ ਸੰਸਥਾ ਨੌਜਵਾਨਾਂ ਦੀ, ਉਹਨਾਂ ਵੱਲੋਂ ਇੱਥੇ ਦਸਤਾਰਾਂ ਦੇ ਕੈਂਪ ਕੈਂਪ ਲਾਏ ਜਾ ਰਹੇ ਨੇ, ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਜਾ ਰਹੀਆਂ ਨੇ। ਜਿਹੜੇ ਬੱਚੇ ਦਸਤਾਰਾਂ ਬੰਨ੍ਹਣੀਆਂ ਚਾਹੁੰਦੇ ਨੇ, ਉਹ ਪ੍ਰਣ ਕਰਕੇ ਵੀ ਅੱਜ ਤੋਂ ਬਾਅਦ ਕੇਸ ਰੱਖਾਂਗੇ, ਦਸਤਾਰਾਂ ਸਜਾਵਾਂਗੇ ਸਾਰੀਆਂ। ਵੱਡੇ ਕੈਂਪ ਲੱਗੇ ਨੇ ਤੇ ਬਹੁਤ ਵੱਡਾ ਉਤਸ਼ਾਹ ਛੋਟੇ ਬੱਚਿਆਂ 'ਚ, ਨੌਜਵਾਨਾਂ 'ਚ, ਬੀਬੀਆਂ 'ਚ, ਬੀਬੀਆਂ ਦਮਾਲੇ ਬਣਾ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇਸ ਇਹੋ ਜਿਹੇ ਸਮਾਗਮ ਹੋਣੇ ਚਾਹੀਦੇ ਨੇ, ਜਿੱਥੇ ਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਉੱਥੇ ਹੀ ਸਾਰੇ ਉਹਨਾਂ ਦੀ ਜੋ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਆ, ਉਹਨਾਂ ਦੇ ਪਾਏ ਜੋ ਬਾਣੀ ਆ, ਬਾਣੀ ਨਾਲ ਜੁੜਦੇ ਆ ਆਪਾਂ ਸਾਰੇ, ਤੇ ਇਸ ਤੋਂ ਬਹੁਤ ਚੰਗਾ ਸੁਨੇਹਾ ਲੈ ਕੇ ਜਾਂਦੇ ਆ। ਸੋ ਜਿਹੜੀ ਸੰਗਤਾਂ ਉਰੇ ਆਈਆਂ, ਸਭ ਦਾ ਧੰਨਵਾਦ ਕਰਨਾ ਚਾਹੁੰਦੇ ਆ।